ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਜਿਉ ਬੁਲਾਵੈ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਕਿਰਨ ਚੜ ਜਾਏ। ਅੰਧ ਲਖੈ ਬਦਰੋ ਸੁਨੈ, ਜੋ ਕਾਲ ਕਿਰਪਾ ਕਰਾਏ। ਹੋਵੈ ਸਿਫਤ ਖਸਮ ਦੀ, ਨੂਰ ਹਰ ਸੋ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ।
ਵਾਹਿਗੁਰੂ ਸਾਹਿਬ ਜੀ। ਗੌੜੀ ਮਹੱਲਾ ਪੰਜਵਾਂ। ਹਰ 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 ਆਰਾਧੀਐ, ਸੰਤ ਸੰਗ ਹਰ ਮਨ ਵਸੈ, ਪਰਮ ਮੋਹ ਭਉ ਸਾਧੀਐ।
ਹਰ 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 ਆਰਾਧੀਐ। ਸੰਤ ਸੰਗ ਹਰ ਮਨ ਵਸੈ, ਪਰਮ ਮੋਹ ਭਉ ਸਾਧੀਐ। ਰਹਾਉ। ਵੇਦ ਪੁਰਾਣ ਸਿਮਰਤ ਪਨੇ, ਸਭ ਊਚ ਬਿਰਾਜਤ ਜਨ ਸੁਨੇ। ਸਗਲ ਸਥਾਨ ਪੈ ਪੀਤ ਚੀਨਾ, ਰਾਮ ਸੇਵਕ ਪੈ ਰਹਿਤ ਕੀਨਾ। ਲਖ ਚੌਰਾਸੀ ਜੋਨ ਫਿਰਹਿ, ਗੋਬਿੰਦ ਲੋਕ ਨਹੀਂ ਜਨਮ ਮਰਹਿ। ਬਲ ਬੁੱਧ ਸਿਆਣਪ ਹਉਮੈ ਰਹੀ, ਹਰ ਸਾਧ ਸਰਣ ਨਾਨਕ ਗਹੀ। ਬਲ ਬੁੱਧ ਸਿਆਣਪ ਹਉਮੈ ਰਹੀ, ਹਰ ਸਾਧ ਸਰਣ ਨਾਨਕ ਗਹੀ।
ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ, ਚਵਰ ਛਤਰ ਤਖਤ ਦੇ ਮਾਲਕ ਪਰਮ ਸਤਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਹਰ ਜਸ ਸਰਵਣ ਕਰਨ ਲਈ ਇਕੱਤਰ ਹੋਏ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੇ ਦੀਵਾਨ ਵਿੱਚ ਆਪਾਂ ਸਾਰਿਆਂ ਇਹ ਸਰਵਣ ਕੀਤਾ ਸੀ, ਬਾਰਨੈ ਬਲਿਹਾਰਨੈ ਲੱਖ ਵਰੀਆ, ਨਾਮੋ ਹੋ ਨਾਮ ਪ੍ਰਾਨ, ਨਾਮੋ ਹੋ ਨਾਮ ਸਾਹਿਬ ਕੋ ਪ੍ਰਾਨ ਅਧਰੀਆ। ਹੈ ਅਕਾਲ ਪੁਰਖ ਵਾਹਿਗੁਰੂ ਮਹਾਰਾਜ, ਮੈਂ ਆਪ ਜੀ ਤੋਂ ਲੱਖਾਂ ਵਾਰ ਬਲਿਹਾਰ ਕੁਰਬਾਨ ਜਾਂਦਾ ਹਾਂ।
ਉਸ ਨਿਰੰਕਾਰ, ਉਸ ਈਸ਼ਵਰ, ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨੇ ਸਾਨੂੰ ਇੱਕ ਅਮੋਲਕ ਦਾਤ ਦੇ ਕੇ ਇਸ ਸੰਸਾਰ ਦੇ ਉੱਪਰ ਭੇਜਿਆ ਹੈ। ਉਹ ਅਮੋਲਕ ਦਾਤ ਜਿਹੜੀ ਉਹਨੇ ਦਿੱਤੀ ਹੈ, ਉਹਨੇ ਸਾਡੇ ਸਵਾਸ, ਇਹਨਾਂ ਸਵਾਸਾਂ ਦੇ ਨਾਲ ਅਸੀਂ ਆਪਣਾ ਜਨਮ ਜਿਹੜਾ ਹੈ ਇਹ ਸਫਲਾ ਕਰਨਾ ਹੈ। ਉਹ ਸਮਾਂ, ਉਹ ਘੜੀਆਂ, ਉਹ ਸਫਲੀਆਂ ਕਰਨੀਆਂ ਨੇ ਨਾਮ ਨੂੰ ਜਪ ਕੇ। ਗੁਰਦੇਵ ਕਹਿ ਰਹੇ ਨੇ ਇਸ ਪਵਿੱਤਰ ਪਾਵਨ ਬਾਣੀ ਦੇ ਵਿੱਚ ਕਿ ਪਿਆਰਿਆ, ਸਫਲ ਮੂਰਤ ਸਫਲਾ ਘੜੀ ਜਿਤ ਸੱਚੇ ਨਾਲ ਪਿਆਰ। ਉਹ ਘੜੀ, ਉਹ ਸਮਾਂ, ਉਹ ਸਫਲਾ ਹੈ। ਮੂਰਤ ਦਾ ਭਾਵ ਹੈ ਦੋ ਘੜੀਆਂ, ਜਿਤ ਦਾ ਭਾਵ ਹੈ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਸੱਚਾ ਜਿਹੜਾ ਹੈ, ਉਹਦੇ ਨਾਲ ਕਿਤੇ ਪਿਆਰ ਪੈ ਜਾਵੇ। ਇਹ ਹੋ ਕਿੱਦਾਂ ਸਕਦਾ ਹੈ? ਜੇ ਅਸੀਂ ਸਤਸੰਗ ਕਰਾਂਗੇ ਤਦ ਉਹਦੇ ਨਾਲ ਪਿਆਰ ਪੈ ਸਕਦਾ ਹੈ। ਤੇ ਜਿਹੜਾ ਉਹਨੇ ਬਖਸ਼ਿਆ ਹੋਇਆ ਸਮਾਂ ਹੈ, ਘੜੀਆਂ ਨੇ, ਇਹ ਤਦ ਹੀ ਸਫਲੀਆਂ ਗਿਣੀਆਂ ਜਾਣੀਆਂ ਨੇ। ਸਾਡਾ ਸੰਸਾਰ ਤੇ ਆਇਆ ਤਦ ਹੀ ਸਫਲਾ ਹੈ ਜੇ ਸਾਡਾ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਨਾਲ, ਜਿਹੜਾ ਸਦਾ ਥਿਰ ਰਹਿਣ ਵਾਲਾ ਹੈ, ਬਾਕੀ ਸਭ ਕੁਝ ਚਲਾਇਮਾਨ ਹੈ, ਅੱਜ ਹੈ ਕੱਲ੍ਹ ਨਹੀਂ ਹੈ, ਕੱਲ੍ਹ ਹੈ ਪਰਸੋਂ ਨਹੀਂ ਹੈ।
ਸੰਸਾਰ ਦੇ ਪਦਾਰਥ ਜਿਹੜੇ ਨੇ ਇਹ ਕੋਈ ਟਿਕਣ ਵਾਲੇ ਨਹੀਂ। ਹਰ ਚੀਜ਼ ਦੀ ਉਮਰ ਹੈ ਪਿਆਰਿਓ, ਹਰ ਚੀਜ਼ ਨੇ ਬਿਨਸ ਜਾਣਾ, ਖਤਮ ਹੋ ਜਾਣਾ। ਜਿਹੜਾ ਕਾਇਆ ਇਹ ਸਰੀਰ ਹੈ ਸਾਡਾ, ਇਹ ਵੀ ਨਹੀਂ ਰਹਿਣਾ, ਇਹ ਵੀ ਖਤਮ ਹੋ ਜਾਣਾ। ਜਿਸ ਤਰ੍ਹਾਂ ਦਰਖਤ ਦਰਖਤ ਨੇ, ਬ੍ਰਿਕਸ਼, ਜਦੋਂ ਪੱਤਝੜ ਆਉਂਦੀ ਹੈ, ਜਿਹੜੇ ਪੁਰਾਣੇ ਪੱਤੇ ਨੇ ਉਹ ਝੜ ਜਾਂਦੇ ਨੇ, ਨਵੇਂ ਫੁੱਟਣ ਲੱਗ ਪੈਂਦੇ ਨੇ। ਬਾਇਮ ਇਸੇ ਤਰ੍ਹਾਂ ਹੀ ਇਹ ਸੰਸਾਰ ਹੈ। ਜਿਹੜੇ ਪੁਰਾਣੇ ਪੱਤੇ ਹੋ ਜਾਂਦੇ ਉਹ ਝੜ ਜਾਂਦੇ ਆ, ਨਵੇਂ ਜਨਮ ਲੈ ਲੈਂਦੇ ਆ। ਇਹ ਸਿਲਸਿਲਾ ਆਦਿ ਕਾਲ ਤੋਂ ਚੱਲਿਆ ਆ ਰਿਹਾ ਹੈ। ਜਦੋਂ ਤੋਂ ਉਹਨੇ ਸ੍ਰਿਸ਼ਟੀ ਸਾਜੀ ਹੈ ਉਦੋਂ ਤੋਂ ਹੀ ਇਹ ਸਿਲਸਿਲਾ ਸ਼ੁਰੂ ਹੈ, ਜੰਮਣ ਦਾ ਤੇ ਮਰਨ ਦਾ, ਮੌਤ ਦਾ। ਜਨਮ ਵੀ ਉਹ ਆਪ ਦਿੰਦਾ ਹੈ ਤੇ ਲੈਤਾ ਵੀ ਉਹ ਆਪ ਹੀ ਕਰਦਾ। ਸੰਸਾਰ ਤੋਂ ਲਿਜਾਣ ਵਾਲਾ ਵੀ ਤਾਂ ਉਹ ਆਪ ਹੀ ਹੈ ਨਾ। ਹੁਣ ਅਸੀਂ ਦੇਖਦੇ ਹਾਂ ਹਸਪਤਾਲਾਂ ਦੇ ਵਿੱਚ ਜਾਂ ਆਪਣੀ ਜ਼ਿੰਦਗੀ ਦੇ ਵਿੱਚ ਕਈ ਲੋਕ ਐਸੇ ਨੇ ਜਿਹੜੇ ਕਾਫੀ ਸਮੇਂ ਤੋਂ ਬੈੱਡਾਂ ਤੇ ਪਏ, ਮੰਜਿਆਂ ਤੇ ਪਏ ਨੇ, ਬਿਮਾਰ ਨੇ, ਮੌਤ ਮੰਗ ਰਹੇ ਮੂੰਹ, ਪਰ ਮੌਤ ਨਹੀਂ ਆ ਰਹੀ। ਆਪਣੇ ਮੂੰਹੋਂ ਮੰਗ ਰਹੇ ਨੇ ਕਿ ਛੁਟਕਾਰਾ ਹੋ ਜਾਵੇ ਇਸ ਜੀਵਨ ਤੋਂ, ਪਰ ਮੌਤ ਨਹੀਂ ਆ ਰਹੀ, ਕਿਉਂਕਿ ਸਾਡੇ ਮੰਗਿਆਂ ਨਹੀਂ ਮਿਲਣੀ। ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਹੱਥ ਹੈ। ਉਹ ਜਦੋਂ ਚਾਹੇਗਾ ਉਦੋਂ ਹੀ ਜੀਵ ਨੂੰ ਸੰਸਾਰ ਤੇ ਭੇਜੇਗਾ ਤੇ ਜਦੋਂ ਚਾਹੇਗਾ ਉਦੋਂ ਹੀ ਬੁਲਾ ਲਵੇਗਾ। ਇਹ ਸਭ ਕੁਝ ਉਹਦੇ ਹੱਥ ਵਿੱਚ ਹੈ। ਤੋ ਸਾਡਾ ਸਮਾਂ ਜਿਹੜਾ ਹੈ ਉਹ ਤਦ ਹੀ ਸਫਲਾ ਹੈ ਜੇ ਅਸੀਂ ਸਤਸੰਗ ਕਰਦੇ ਹਾਂ, ਨਾਮ ਸੁਣਦੇ ਹਾਂ, ਸਿਮਰਨ ਕਰਦੇ ਹਾਂ, ਸੇਵਾ ਕਰਦੇ ਹਾਂ, ਕਿਉਂਕਿ ਸਾਡਾ ਤਾਂ ਜਨਮ ਹੀ ਇਸ ਲਈ ਹੋਇਆ ਹੈ। ਨਾਮ ਜਪਣਾ ਹੈ, ਸੇਵਾ ਕਰਨੀ ਹੈ, ਸਿਮਰਨ ਕਰਨਾ ਹੈ, ਔਰ ਆਪਣਾ ਜਿਹੜਾ ਜਨਮ ਹੈ ਇਹਨੂੰ ਸਫਲਾ ਕਰਕੇ ਸੰਸਾਰ ਤੋਂ ਜਾਣਾ ਹੈ। ਇਹ ਨਹੀਂ ਕਿ ਸਾਡੇ ਕੋਲ ਕੀਮਤੀ ਸਵਾਸ ਵੀ ਨੇ ਤੇ ਫਿਰ ਵੀ ਅਸੀਂ ਇਹਨੂੰ ਸਫਲਾ ਨਾ ਕਰ ਸਕੀਏ। ਸੋ ਗੁਰਦੇਵ ਬਾਣੀ 'ਚ ਕਹਿੰਦੇ ਕਿ ਦੁੱਖ ਸੰਤਾਪ ਨਾ ਲੱਗਈ
ਜਿਸ
ਹਰ ਕਾ ਨਾਮ ਆਧਾਰ। ਆਧਾਰ ਦਾ ਭਾਵ ਹੈ ਆਸਰਾ।
ਜਿਹੜੇ ਉਹਦੇ ਨਾਮ ਨੂੰ, ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਉਸ ਦੇ ਨਾਮ ਨੂੰ ਆਸਰਾ ਬਣਾ ਲੈਂਦੇ ਨੇ, ਫਿਰ ਦੁੱਖ ਉਹਨਾਂ ਦੇ ਨੇੜੇ ਨਹੀਂ ਆਉਂਦੇ। ਜੰਮ ਵੀ ਦੂਰ ਰਹਿੰਦੇ ਨੇ ਉਹਨਾਂ ਕੋਲ, ਕਿਉਂਕਿ ਨਾਮ ਜਪਦੇ ਨੇ। ਜਿੱਥੇ ਨਾਮ ਜਪਿਆ ਜਾਂਦਾ ਹੈ ਉਥੋਂ ਕਲੇਸ਼ ਤੇ ਦੁੱਖ ਇਹ ਚਲੇ ਜਾਂਦੇ ਨੇ। ਪਰ ਜਿੱਥੇ ਨਾਮ ਨਹੀਂ ਜਪਿਆ ਜਾਂਦਾ ਉੱਥੇ ਇਹਨਾਂ ਦਾ ਵਾਸਾ ਹੋ ਜਾਂਦਾ। ਹੁਣ ਸੰਸਾਰ ਦੇ ਵਿੱਚ ਕਲਹ ਕਲੇਸ਼ ਵਧਣ ਦੇ ਕਾਰਨ ਕੀ ਨੇ? ਕਿਉਂਕਿ ਨਾਮ ਘਟ ਗਿਆ, ਕੋਈ ਨਾਮ ਜਪਣ ਲਈ ਤਿਆਰ ਹੀ ਨਹੀਂ। ਜੇ ਨਾਮ ਨਾ ਜਪਾਂਗੇ ਤਾਂ ਦੁੱਖ ਤੇ ਕਲੇਸ਼ ਵਧਣਗੇ। ਇਹਨਾਂ ਨੂੰ ਘੱਟ ਕਿਹਨੇ ਕਰਨਾ ਹੈ? ਨਾਮ ਨੇ। ਤੇ ਨਾਮ ਵੱਲ ਸਾਡਾ ਧਿਆਨ ਨਹੀਂ, ਅਸੀਂ ਆਪਣੇ ਕਾਰੋਬਾਰਾਂ ਵਿੱਚ ਲੱਗੇ ਹਾਂ, ਕਾਰੋਬਾਰਾਂ ਵਿੱਚ ਲੱਗੇ ਹਾਂ, ਨਾਮ ਲਈ ਸਮਾਂ ਹੀ ਨਹੀਂ ਹੈ। ਪਿਛਲੇ ਲੋਕ ਕਿਉਂ ਸੁਖੀ ਸਨ? ਉਦੋਂ ਕਮਾਈ ਦੇ ਸਾਧਨ ਵੀ ਘੱਟ ਸਨ। ਇੱਕ ਇੱਕ ਪਰਿਵਾਰ ਦੇ ਵਿੱਚੋਂ ਕਿੰਨੇ ਕਿੰਨੇ ਲੋਕ ਪਲਦੇ ਸੀ, ਪਰ ਸਾਰੇ ਸੁਖੀ ਸੀ। ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦੇ ਸੀ, ਜਾਂਦੇ ਸੀ। ਪਰ ਹੁਣ ਸਾਡੇ ਕੋਲੇ ਸਾਧਨ ਵੀ ਵੱਧ ਗਏ, ਭਾਈ ਪੈਸਾ ਵੀ ਵੱਧ ਗਿਆ, ਤੇ ਦੁੱਖ ਤਾਂ ਘਟਣੇ ਚਾਹੀਦੇ ਸੀ, ਕਿਉਂਕਿ ਸੁੱਖ ਦੇ ਸਾਧਨ ਮੌਜੂਦ ਹੋ ਗਏ। ਦੁੱਖ ਘਟਣੇ ਚਾਹੀਦੇ ਸੀ, ਪਰ ਦੁੱਖ ਵੱਧ ਗਏ, ਕਲੇਸ਼ ਵੱਧ ਗਏ। ਕੋਈ ਘਰ ਲਾ ਲਓ, ਕਿਸੇ ਘਰ ਵੱਲ ਤੱਕ ਲਓ ਤੁਸੀਂ, ਹਰ ਘਰ ਦੇ ਵਿੱਚ ਕਲੇਸ਼ ਹੈ, ਸਭ ਦੁਖੀ ਨੇ। ਹਰ ਕੋਈ ਡਾਕਟਰਾਂ ਦੇ ਜਾ ਰਿਹਾ, ਕੋਈ ਮੈਡੀਸਨ ਲੈ ਰਿਹਾ, ਕੋਈ ਕੋਈ ਮੈਡੀਸਨ ਲੈ ਰਿਹਾ, ਸਰੀਰ ਰੋਗੀ ਹੋ ਗਏ। ਕਾਰਨ ਕੀ ਹੋਇਆ ਕਿ ਮਨ ਰੋਗੀ ਹੋ ਗਿਆ। ਮਨ ਹੈ ਜਿਹੜਾ ਉਹ ਰੋਗੀ ਹੋ ਗਿਆ। ਹੁਣ ਮਾਇਆ ਮਨ ਨੂੰ ਰੋਗ ਵੱਲੋਂ ਕੌਣ ਹਟਾ ਸਕਦਾ ਹੈ? ਨਾਮ।
ਤੇ ਨਾਮ ਅਸੀਂ ਜਪਿਆ ਨਹੀਂ, ਮਨ ਰੋਗੀ ਹੋ ਗਿਆ, ਮਨ ਰੋਗੀ ਹੋਇਆ, ਸਰੀਰ ਰੋਗੀ ਹੋ ਗਿਆ, ਸਰੀਰ ਨੂੰ ਦੁੱਖ ਵਿਆਪਣ ਲੱਗ ਪਏ। ਸੋ ਗੁਰਦੇਵ ਕਹਿੰਦੇ ਕਿ ਦੁੱਖ ਦੂਖ ਸੰਤਾਪ ਨਾ ਲੱਗਈ ਜਿਸ ਹਰ ਕਾ ਨਾਮ ਆਧਾਰ। ਉਹਨਾਂ ਨੂੰ ਦੁੱਖ ਕਲੇਸ਼ ਨਹੀਂ ਲੱਗਦਾ ਪਿਆਰਿਓ, ਜਿਹੜੇ ਪਰਮਾਤਮਾ ਦੇ ਨਾਮ ਨੂੰ ਆਸਰਾ ਬਣਾ ਲੈਂਦੇ ਨੇ ਆਪਣੀ ਜ਼ਿੰਦਗੀ ਦਾ। ਤੇ ਬਾਣੀ ਇਹ ਗੱਲ ਲਿਖਦੀ ਹੈ ਕਿ ਜਿੱਥੇ ਨਾਮ ਜਪਿਆ ਜਾਂਦਾ ਹੈ ਉਹ ਸਥਾਨ ਸ਼ੋਭਦੇ ਨੇ, ਉਹ ਘਰ ਸ਼ੋਭ ਪਾਉਂਦੇ ਨੇ, ਸ਼ੋਭਾ ਹੁੰਦੀ ਹੈ ਉਹਨਾਂ ਦੀ ਸੰਸਾਰ ਦੇ ਵਿੱਚ ਵੀ। ਪਰ ਜਿੱਥੇ ਨਾਮ ਨਾ ਜਪੀਏ ਮੇਰੇ ਗੋਬਿੰਦਾ, ਸੇਈ ਨਗਰ ਉਜਾੜੀ ਜੀਓ। ਉਹਨਾਂ ਨੂੰ ਵਸਦੇ ਨਾ ਜਾਣੋ। ਜਿੱਥੇ ਨਾਮ ਨਹੀਂ ਜਪਿਆ ਜਾਂਦਾ ਉਹ ਉਜਾੜ ਦੇ ਸਮਾਨ ਨੇ, ਜਿੱਥੇ ਨਾਮ ਨਹੀਂ ਹੈ। ਸੋ ਗੁਰਦੇਵ ਕਹਿ ਰਹੇ ਹਨ ਕਿ ਜਿਨ੍ਹਾਂ ਨੇ ਨਾਮ ਜਪਿਆ ਉਹਦੇ ਨਾਮ ਦਾ ਆਸਰਾ ਲੈ ਲੈਂਦੇ ਨੇ, ਤੇ ਫਿਰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਉਹ ਫਿਰ ਕੀ ਕਰਦਾ ਉਹਨਾਂ ਲਈ ਜਿਹੜੇ ਨਾਮ ਜਪਦੇ ਨੇ। ਗੁਰਦੇਵ ਕਹਿ ਰਹੇ ਨੇ ਕਿ ਬਾਹਾਂ ਪਕੜ ਗੁਰ ਕਾਢਿਆ, ਗੁਰੂ ਫਿਰ ਉਹਦੀ ਬਾਂਹ ਫੜ ਲੈਂਦਾ। ਤੇ ਇਹ ਜਿਹੜਾ ਵਿਕਾਰਾਂ ਦਾ ਸਮੁੰਦਰ ਹੈ ਇਹ ਸੰਸਾਰ, ਇਹਦੇ ਵਿੱਚੋਂ ਫਿਰ ਉਹਨੂੰ ਕੱਢ ਲੈਂਦਾ। ਬਾਂਹ ਪਕੜ ਗੁਰ ਕਾਢਿਆ, ਤੇ ਜਿਹਦੀ ਬਾਂਹ ਫਿਰ ਗੁਰੂ ਨੇ ਫੜ ਲਈ। ਇਸ ਸੰਸਾਰ ਸਮੁੰਦਰ ਦੇ ਵਿੱਚੋਂ, ਇਹਨਾਂ ਵਿਕਾਰਾਂ ਦੇ ਵਿੱਚੋਂ ਕੱਢ ਲਿਆ। ਬਾਣੀ ਲਿਖਦੀ ਹੈ ਕਿ ਸੋਈ ਉਤਰਿਆ ਪਾਰ, ਉਹਨੂੰ ਤਰਿਆ ਜਾਣਾ ਸੰਸਾਰ ਦੇ ਵਿੱਚ, ਉਹਦਾ ਸੰਸਾਰ ਤੇ ਆਇਆ ਸਫਲਾ ਹੈ ਜਿਹਦੀ ਬਾਂਹ ਗੁਰੂ ਨੇ ਫੜ ਲਈ। ਅਸੀਂ ਤਾਂ ਜਾਂਦੇ ਹਾਂ ਗੁਰੂ ਦੇ ਕੋਲ, ਮੱਥਾ ਟੇਕਦੇ ਹਾਂ, ਤਿਲ ਫੁੱਲ ਜੋ ਸਾਡੇ ਕੋਲੋਂ ਸਰਦਾ ਹੈ ਅਸੀਂ ਗੁਰੂ ਦੇ ਅੱਗੇ ਭੇਟਾ ਰੱਖ ਦਿੰਦੇ ਹਾਂ, ਮੱਥਾ ਧਰਤੀ ਨਾਲ ਲਾਉਂਦੇ ਹਾਂ, ਨੱਕ ਰਗੜਦੇ ਹਾਂ, ਪਰ ਮੰਗਦੇ ਕੀ ਹਾਂ? ਕੋਈ ਪੁੱਤ ਮੰਗ ਰਿਹਾ ਹੈ, ਕੋਈ ਜ਼ਮੀਨ ਮੰਗ ਰਿਹਾ ਹੈ, ਕੋਈ ਮਕਾਨ ਮੰਗ ਰਿਹਾ ਹੈ, ਕੋਈ ਕਾਰਾਂ ਕੋਠੀਆਂ ਮੰਗ ਰਿਹਾ ਹੈ। ਸਾਨੂੰ ਤਾਂ ਮੰਗਣਾ ਵੀ ਨਹੀਂ ਹੈ। ਗੁਰੂ ਦੇ ਕੋਲੇ ਗਏ ਵੀ ਤੇ ਮੰਗਿਆ ਵੀ ਸੰਸਾਰ ਜਿਹੜਾ ਨਾਲ ਨਹੀਂ ਜਾਣਾ।
ਉਹਨੂੰ ਅਸੀਂ ਮੰਗੀ ਜਾਂਦੇ ਹਾਂ, ਪੁੱਤਰ ਦੇ ਦੇ, ਧੀਆਂ ਦੇ ਦੇ, ਭਾਈ ਪੈਸਾ ਦੇ ਦੇ। ਉਹ ਇਹ ਤਾਂ ਪਿਆਰਿਓ ਧਰਤੀ ਦੀਆਂ ਵਸਤੂਆਂ ਨੇ, ਧਰਤੀ ਤੇ ਹੀ ਰਹਿਣੀਆਂ ਨੇ। ਨਾ ਮਾਂ, ਨਾ ਪਿਓ, ਨਾ ਭੈਣ, ਨਾ ਭਰਾ, ਨਾ ਬੱਚੇ, ਨਾ ਰਿਸ਼ਤੇਦਾਰ, ਨਾ ਸਕੇ ਸੰਬੰਧੀ, ਕਿਸੇ ਨੇ ਨਾਲ ਜਾਣਾ, ਕੋਈ ਨਹੀਂ ਜਾਂਦਾ ਨਾਲ। ਸੰਸਾਰ ਤੇ ਪਿਆਰਿਆ ਕੱਲਾ ਆਇਆ ਹੈ, ਕੱਲੇ ਨੂੰ ਹੀ ਜਾਣਾ ਪੈਣਾ ਹੈ। ਬਸ ਤੇਰੇ ਕੀਤੇ ਹੋਏ ਕਰਮ ਨਾਲ ਜਾਣਗੇ, ਜਿਹੜੇ ਤੂੰ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਕਰ ਰਿਹਾ ਹੈ। ਤੇਰਾ ਜਪਿਆ ਹੋਇਆ ਨਾਮ ਤੇਰੇ ਨਾਲ ਜਾਵੇਗਾ। ਜੇ ਤੇਰੇ ਬੋਝੇ ਦੇ ਵਿੱਚ ਨਾਮ ਹੈ, ਇਹੀ ਨਾਮ ਤੈਨੂੰ ਜਮਾਂ ਤੋਂ ਛੁਡਾਏਗਾ। ਤੇ ਜੇ ਤੂੰ ਨਾਮ ਨਹੀਂ ਜਪਿਆ, ਫਿਰ ਜਮਾਂ ਤੋਂ ਕੋਈ ਤੈਨੂੰ ਛੁਡਾ ਨਹੀਂ ਸਕੇਗਾ, ਕੋਈ ਨਹੀਂ ਛੁਡਾ ਸਕੇਗਾ। ਸੋ ਗੁਰਦੇਵ ਕਹਿ ਰਹੇ ਨੇ ਕਿ ਜਿਹਦੀ ਬਾਂਹ ਗੁਰੂ ਫੜ ਲੈਂਦਾ ਹੈ, ਉਹ ਫਿਰ ਇਸ ਸੰਸਾਰ ਤੋਂ ਪਾਰ ਲੰਘ ਜਾਂਦਾ ਹੈ, ਪਾਰ ਹੋ ਜਾਂਦਾ ਹੈ। ਗੁਰਦੇਵ ਨੇ ਬਾਣੀ ਵਿੱਚ ਕੱਲ ਬਚਨ ਕੀਤੇ ਸਨ, ਕੱਲ ਆਪਾਂ ਬਚਨ ਪੜ੍ਹੇ ਨੇ। ਬਾਰਨੇ ਬਲਿਹਾਰਨੇ ਲੱਖ ਬਰੀਆ। ਐ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਮੈਂ ਤੇਰੇ ਤੋਂ ਕੁਰਬਾਨ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ। ਨਾਮੋ ਹੋ ਨਾਮ ਸਾਹਿਬ ਕੋ ਪ੍ਰਾਣ ਅਧਰੀਆ। ਐ ਚੁਰਾਸੀ ਲੱਖ ਜੂਨਾਂ ਦੇ ਮਾਲਕਾ, ਚੁਰਾਸੀ ਲੱਖ ਜੂਨ ਪੈਦਾ ਕਰਨ ਵਾਲੇ ਅਕਾਲ ਪੁਰਖ ਵਾਹਿਗੁਰੂ, ਤੇਰਾ ਨਾਮ ਹੀ ਸਾਡੇ ਪ੍ਰਾਣਾਂ ਦਾ ਆਧਾਰ ਹੈ, ਇਹ ਹੀ ਆਸਰਾ ਹੈ। ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਸਾਹਿਬ ਮਨੁੱਖਤਾ ਨੂੰ ਇਸ ਤਰ੍ਹਾਂ ਉਪਦੇਸ਼ ਕਰ ਰਹੇ ਹਨ ਭਾਈ।
ਗੌੜੀ ਮਹੱਲਾ ਪੰਜਵਾ।
ਗੌੜੀ ਰਾਗਣੀ ਹੈ ਪਿਆਰਿਓ, ਇਸ ਨੂੰ ਰਾਗਾਂ ਵਿੱਚ ਗਾਇਆ ਜਾਂਦਾ ਹੈ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ।
ਹਰ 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 ਆਰਾਧੀਐ।
ਹਰ ਦਾ ਭਾਵ ਹੈ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ। ਹਰ ਦਾ ਭਾਵ ਹੈ ਚੁਰਾਸੀ ਲੱਖ ਜੂਨਾਂ ਦਾ ਮਾਲਕ। ਹਰ ਦਾ ਭਾਵ ਹੈ ਜਿਹਨੇ ਚੁਰਾਸੀ ਲੱਖ ਜੂਨ ਬਣਾ ਕੇ ਸਾਰਿਆਂ ਦੇ ਵਿੱਚ ਉਹ ਆਪ ਵਿਆਪਕ ਹੈ, ਆਪ ਬੈਠਾ ਹੈ। ਅਰਾਧੀਆ ਦਾ ਭਾਵ ਹੈ ਉਹਦੇ ਨਾਮ ਨੂੰ ਸਿਮਰਨਾ ਕਰੀਏ, ਉਹਦੇ ਨਾਮ ਨੂੰ ਜਪਣਾ ਕਰੀਏ।
ਸੰਤ ਸੰਗ ਹਰ ਮਨ ਵਸੈ, ਪਰਮ ਮੋਹ ਭਉ ਸਾਧੀਐ।
ਐ ਜੀਵ, ਐ ਮਨੁੱਖ, ਸੰਤਾਂ ਦੇ ਸਤਸੰਗ ਵਿੱਚੋਂ, ਉਹਨਾਂ ਦੇ ਸਤਸੰਗ ਦੇ ਵਿੱਚ ਜਾ, ਜਾ ਕੇ ਹਰੀ ਦਾ ਨਾਮ ਸੁਣ, ਸ਼ਾਇਦ ਉਹ ਤੇਰੇ ਮਨ ਦੇ ਵਿੱਚ ਵਸ ਜਾਵੇ। ਜੇ ਤੇਰੇ ਮਨ ਦੇ ਵਿੱਚ ਉਹਦਾ ਨਾਮ ਵਸ ਗਿਆ ਤਾਂ ਕੀ ਹੋਵੇਗਾ? ਭਰਮ ਮੋਹ ਤੇ ਜਮਾਂ ਦਾ ਜਿਹੜਾ ਤੈਨੂੰ ਡਰ ਲੱਗ ਰਿਹਾ ਹੈ, ਇਹ ਸਾਧੀਏ ਦਾ ਭਾਵ ਹੈ ਨਾਸ ਹੋ ਜਾਵੇਗਾ। ਰਹਾਉ ਦਾ ਵਿਸ਼ਰਾਮ ਦੇ ਕੇ ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਵੇਦ ਪੁਰਾਣ ਸਿਮਰਤ ਭਨੇ।
ਇਸ ਸੰਸਾਰ ਦੇ ਵਿੱਚ, ਇਸ ਧਰਤੀ ਦੇ ਉੱਪਰ ਚਾਰ ਵੇਦ ਲਿਖੇ ਗਏ, ਅਠਾਰਾਂ ਪੁਰਾਣ ਨੇ ਪਿਆਰਿਓ, ਸਤਾਈ ਸਿਮਰਤੀਆਂ ਨੇ। ਪਰ ਭਣੇ ਦਾ ਅਰਥ ਹੈ ਕਿ ਇਹਨਾਂ ਨੂੰ ਕਥਨ ਕਰਨ ਵਾਲੇ ਵੇਦਾਂ ਨੂੰ, ਪੁਰਾਣਾਂ ਨੂੰ ਤੇ ਅਠਾਰਾਂ ਸਤਾਈ ਸਿਮਰਤੀਆਂ ਨੂੰ, ਇਹਨਾਂ ਨੂੰ ਜਿਨ੍ਹਾਂ ਨੇ ਇਹਨਾਂ ਨੂੰ ਜਿਨ੍ਹਾਂ ਨੇ ਕਥਨ ਕੀਤਾ ਹੈ। ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਸਭ ਊਚ ਬਿਰਾਜਤ ਜਨ ਸੁਨੇ।
ਤੇ ਜਿਹੜੇ ਪ੍ਰਭੂ ਦੇ ਪਿਆਰੇ ਨੇ, ਜਿਹੜੇ ਉਹਦੇ ਭਗਤ ਨੇ, ਇਹ ਅਸੀਂ ਨਹੀਂ ਕਹਿ ਰਹੇ, ਇਹ ਚਾਰ ਵੇਦ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ ਜਿਹੜੀਆਂ ਨੇ, ਉਹ ਵੀ ਇਹ ਗੱਲ ਕਹਿ ਰਹੀਆਂ ਨੇ ਕਿ ਜਿਹੜੇ ਉਹਦੇ ਰੱਬ ਦੇ ਪਿਆਰੇ, ਉਹਦੇ ਭਗਤ ਸੰਤ ਜਨ ਨੇ, ਉਹ ਸਭ ਤੋਂ ਉੱਚੇ ਬਿਰਾਜਦੇ ਹਨ।
ਸਗਲ ਅਸਥਾਨ ਪੈ ਭੀਤ ਚੀਨ।
ਤੇ ਹੋਰ ਸਾਰੇ ਅਸਥਾਨ ਜਿੰਨੇ ਸਤਸੰਗ ਤੋਂ ਬਿਨਾਂ ਨੇ, ਜਿੱਥੇ ਸਤਸੰਗ ਨਹੀਂ ਹੁੰਦਾ, ਜਿੰਨੇ ਵੀ ਅਸਥਾਨ ਨੇ, ਉਹ ਪਿਆਰਿਓ ਭੈ ਭੀਤ ਕਰਨ ਵਾਲੇ ਜਾਣੇ ਜਾਂਦੇ ਹਨ।
ਰਾਮ ਸੇਵਕ ਭੈ ਰਹਿਤ ਕੀਨ।
ਜਿੱਥੇ ਜਮਾਂ ਦਾ ਡਰ ਰਹਿੰਦਾ ਹੈ, ਜਿੱਥੇ ਨਾਮ ਨਹੀਂ ਜਪਿਆ ਜਾਂਦਾ, ਜਿਹੜੇ ਅਸਥਾਨ ਐਸੇ ਨੇ, ਉੱਥੇ ਪਿਆਰਿਓ ਜਮਾਂ ਦਾ ਡਰ ਹੈ। ਤੇ ਕੇਵਲ ਰਾਮ ਨੇ ਆਪਣੇ ਸੇਵਕ ਜਿਹੜੇ ਨੇ, ਉਹ ਜਿਹੜੇ ਸਤਸੰਗ ਦੇ ਵਿੱਚ ਆ ਗਏ, ਉਸ ਰਾਮ ਨੇ ਉਹ ਆਪਣੇ ਸੇਵਕ ਜਮਾਂ ਦੇ ਡਰ ਤੋਂ ਰਹਿਤ ਕਰ ਦਿੱਤੇ ਹਨ।
ਲਖ ਚੌਰਾਸੀ ਜੋਨ ਫਿਰਹਿ।
ਤੇ ਹੋਰ ਸਾਰੇ ਜੀਵ ਜਿਹੜੇ ਨਾਮ ਨਹੀਂ ਜਪਦੇ, ਉਹ ਲੱਖਾਂ ਚੁਰਾਸੀ ਜੂਨ, ਜਿਹੜੀਆਂ ਚੁਰਾਸੀ ਲੱਖ ਜੂਨਾਂ ਅਕਾਲ ਪੁਰਖ ਵਾਹਿਗੁਰੂ ਨੇ ਬਣਾਈਆਂ ਹਨ, ਉਹਨਾਂ ਦੇ ਵਿੱਚ ਭਟਕ ਰਹੇ ਹਨ।
ਗੋਬਿੰਦ ਲੋਕ ਨਹੀਂ ਜਨਮ ਮਰਹਿ।
ਪਰ ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਰੱਬ ਦੇ ਪਿਆਰੇ ਨੇ ਸੰਤ ਜਨ, ਉਹਦੇ ਭਗਤ ਜਨ, ਉਹ ਪਿਆਰੇ ਜੰਮਣ ਮਰਨ ਦੇ ਚੱਕਰ 'ਚ ਨਹੀਂ ਆਉਂਦੇ। ਬਾਣੀ ਦੇ ਬਚਨ ਨੇ ਕਿ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਉਹ ਇਸ ਚੱਕਰ 'ਚ ਨਹੀਂ ਆਉਂਦੇ।
ਬਲ ਬੁੱਧ ਸਿਆਣਪ ਹਉਮੈ ਰਹੀ।
ਐ ਅਕਾਲ ਪੁਰਖ ਵਾਹਿਗੁਰੂ, ਸਰੀਰ ਦਾ ਬਲ ਤੇ ਬੁੱਧੀ ਦੀ ਸਿਆਣਪ ਅਤੇ ਸਾਰੀ ਹਉਮੈ ਇਹ ਸਾਡੀ ਰਹਿ ਚੁੱਕੀ ਹੈ, ਕਿਉਂਕਿ ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਹਰ ਸਾਧ ਸਰਣ ਨਾਨਕ ਗਹੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਹ ਸ਼ਬਦ ਦੀ ਅਖੀਰਲੀ ਪੰਕਤੀ ਵਿੱਚ ਕਰਦੇ ਆ ਕਥਨ ਕਰਦੇ ਹਨ ਕਿ ਅਸਾਂ ਨੇ ਹਰੀ ਦੇ ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਜਿਹੜੇ ਭਗਤ ਜਨ ਨੇ, ਜਿਹੜੇ ਉਹਦੇ ਨਾਮ ਨੂੰ ਸਿਮਰਦੇ ਨੇ, ਚੌਵੀ ਘੰਟੇ ਉਹਦੇ ਨਾਲ ਜੁੜੇ ਰਹਿੰਦੇ ਨੇ, ਅਸੀਂ ਉਹਨਾਂ ਸੰਤਾਂ ਦੀ ਸ਼ਰਨ ਗ੍ਰਹਿਣ ਕਰ ਲਈ ਹੈ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀਆਂ, ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਹੈ ਉਹ ਲੇਖੇ ਵਿੱਚ ਪੈ ਸਕੇ, ਜਿਸ ਨਾਲ ਅਸੀਂ ਹੋ ਜਾਈਏ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ।
ਬਲ ਬੁੱਧ ਸਿਆਣਪ ਹਉਮੈ ਰਹੀ, ਹਰ ਸਾਧ ਸਰਣ ਨਾਨਕ ਗਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ।